ਲੈ ਲਓ। ਆਓ ਜੀ।
ਪਟਿਆਲਾ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਵੱਲੋਂ
ਹਾਂਜੀ, ਹਾਂਜੀ।
ਦੀ ਮੁਸਤੈਦੀ ਦੇਖਣ ਨੂੰ ਮਿਲੀ ਹੈ ਇੱਥੇ ਇਹਨਾਂ ਵਿਅਕਤੀਆਂ ਵੱਲੋਂ, ਜਿਨ੍ਹਾਂ ਵੱਲੋਂ
ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ, zero tolerance towards extortion, zero tolerance towards gangsters and organised crime. Patiala police ਪਹਿਲਾਂ ਵੀ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਆਈ ਹੈ। ਅੱਜ ਐਸਪੀਡੀ ਗੁਰਬੰਸ ਸਿੰਘ ਬੈਂਸ, incharge CIA Patiala inspector Pradeep Bajwa, incharge CIA Samana Ankurdeep Singh ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੂੰ ਵੱਡੀ ਕਾਮਯਾਬੀ ਮਿਲੀ। ਅਸੀਂ ਦੋ ਸੈਂਸੇਸ਼ਨਲ ਵਾਰਦਾਤਾਂ ਟਰੇਸ ਕੀਤੀਆਂ ਤੇ ਮੁੱਖ ਸ਼ੂਟਰ ਨੂੰ ਜਦੋਂ ਅਰੈਸਟ ਕਰਨ ਦਾ ਪ੍ਰਯਾਸ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ 'ਚ ਉਹ ਘਾਇਲ ਹੋਇਆ ਤੇ ਜੀਰੇ ਇਲਾਜ ਆ।
ਮਨਪ੍ਰੀਤ ਮੰਨਾ।
ਬ੍ਰਦਰਜ਼ ਦਾ ਢਾਬਾ, ਭਰਾਵਾਂ ਦਾ ਢਾਬਾ ਰਾਜਪੁਰੇ ਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੌਤੀ ਮੰਗੀ ਗਈ ਸੀ। ਇੱਕ ਐਨਆਰਆਈ ਪਰਿਵਾਰ ਜਿਹੜੇ ਕਿ ਪਾਤੜਾਂ ਏਰੀਏ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਫਾਰਮ ਹਾਊਸ ਤੇ ਵੀ ਫਾਇਰਿੰਗ ਹੋਈ ਸੀ, ਉਹਨਾਂ ਤੋਂ ਵੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਇਹ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ। ਮੁੱਖ ਸ਼ੂਟਰ ਜਿਹੜਾ ਘਾਇਲ ਹੋ ਗਿਆ ਹੈ ਤੇ ਜਿਹੜਾ ਇਸ ਸ਼ੂਟਰ ਦਾ ਸਾਥੀ ਸੀਗਾ, ਉਹਨੂੰ ਵੀ ਅਸੀਂ ਬਹੁਤ ਛੇਤੀ ਕਾਬੂ ਕਰ ਲਾਂਗੇ। ਤੇ ਇੱਥੇ ਮੈਂ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਮਾਨਯੋਗ ਡੀਜੀਪੀ ਪੰਜਾਬ ਦੀ ਡਾਇਰੈਕਸ਼ਨਸ ਮੁਤਾਬਿਕ ਅੱਗੇ ਵੀ ਅਸੀਂ ਕਾਰਵਾਈ ਕਰਾਂਗੇ ਤੇ ਜ਼ੀਰੋ ਟੋਲਰੈਂਸ ਹੈਗੀ ਆ towards gangsters and organised crime.
Sir, ਇਹਦਾ ਅਪਰਾਧਿਕ ਰਿਕਾਰਡ ਕੈਸੇ?
ਇਹਦੇ ਉੱਪਰ ਪਹਿਲਾਂ ਵੀ ਸੰਗੀਨ ਧਾਰਾਵਾਂ ਦੇ ਤਿੰਨ ਤੋਂ ਚਾਰ ਮਾਮਲੇ ਦਰਜ ਆ। ਇਹਦਾ ਮੇਨ ਹੈਂਡਲਰ ਜਿਹੜਾ ਪਿਊਸ਼ ਆ, ਉਹਦੇ ਰਾਹੀਂ ਇਹ ਸਿੱਧੇ ਲੱਕੀ ਪਡਿਆਲ ਦੇ ਟੱਚ ਸੀਗਾ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਤਿੰਨ ਤੋਂ ਚਾਰ ਰਾਉਂਡ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਕਾਰਵਾਈ। ਇਹਦੇ ਕੋਲੋਂ 9 mm ਦਾ ਵੈਪਨ ਬਰਾਮਦ ਹੋਇਆ, ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ।